ਹੈਲੋ, ਸਤਿ ਸ਼੍ਰੀ ਅਕਾਲ ਅੰਕਲ ਜੀ। ਹਾਂਜੀ ਹਾਂਜੀ ਠੀਕ ਹੈ ਜੀ, ਤੁਸੀਂ ਸੁਣਾਓ ਜੀ ਕਿੱਦਾਂ? ਹਾਂਜੀ, ਬਹੁਤ ਵਧੀਆ ਜੀ। ਤੁਸੀਂ ਅੱਜ ਕਿੱਦਾਂ ਯਾਦ ਕਰ ਲਿਆ? ਅੱਛਾ ਜੀ, ਅੱਜ ਅਮ, ਚਲੋ ਕੋਈ ਨਹੀਂ, ਮੈਂ ਦੇਖਦਾ ਜੀ, ਕੰਮ ਨਿਬੇੜ ਕੇ ਤੇ ਸ਼ਾਮੀ ਆਉਣਾ ਮੈਂ ਘਰੇ ਬਿਲਕੁਲ। ਹਾਂਜੀ ਹਾਂਜੀ, ਖਿਆਲ ਰੱਖਿਓ ਜੀ ਆਪਣਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਮੇਰੀ ਸਰਦਾਰਨੀ, ਤੈਨੂੰ ਉਮਰ ਮੇਰੀ ਲੱਗ ਜਾਵੇ।
ਆ ਲਓ ਆਪਣਾ ਟਿਫਨ ਤੇ ਛੇਤੀ ਦੇਣੇ ਤਿਆਰ ਹੋ ਜਾਓ, ਉਹ ਮੈਨੂੰ ਲੇਟ ਨਾ ਕਰਾ ਦਿਓ।
ਜੱਸੀ, ਤੈਨੂੰ ਹੁਣ ਜ਼ਿਆਦਾ ਮਿਹਨਤ ਕਰਨੀ ਪੈ ਰਹੀ ਹੈ ਨਾ?
ਬੜੀ ਮੁਸ਼ਕਿਲ ਨਾਲ ਤਾਂ ਮੇਰੇ ਚਾਅ ਪੂਰੇ ਹੋਏ ਆ, ਤੇ ਇਹਦੇ ਲਈ ਜੇ ਥੋੜੀ ਬਹੁਤੀ ਖੇਚਲ ਕਰਨੀ ਪੈ ਗਈ ਤੇ ਫਿਰ ਕੀ ਹੋਇਆ?
ਕੀ ਮਤਲਬ?
ਕੁਛ ਨਹੀਂ, ਚਲੋ ਤੁਸੀਂ, ਆਪਾਂ ਲੇਟ ਹੋ ਰਹੇ ਹਾਂ।
ਬਾਪੂ।
ਸਤਿ ਸ਼੍ਰੀ ਅਕਾਲ ਅੰਕਲ।
ਸਤਿ ਸ੍ਰੀ ਅਕਾਲ।
ਹਾਂ, ਤੁਸੀਂ ਗੱਲਾਂ ਕਰੋ, ਮੈਂ ਚਾਹ ਬਣਾ ਕੇ ਲੈ ਕੇ ਆਇਆ।
ਠੀਕ ਹੈ ਲਾਲ। ਹੋਰ ਪੁੱਤਰਾ, ਕੀ ਹਾਲ ਚਾਲ ਹੈ ਤੇਰਾ?
ਬਸ ਠੀਕ ਹੈ ਜੀ, ਤੁਸੀਂ ਸੁਣਾਓ ਜੀ।
ਠੀਕ ਆ ਆਪਾਂ ਵੀ।
ਹਾਂਜੀ ਅੰਕਲ ਜੀ, ਤੁਸੀਂ ਬੁਲਾਇਆ ਸੀ, ਕਿਹੜੀ ਜ਼ਰੂਰੀ ਗੱਲ ਕਰਨੀ ਸੀ ਜੀ?
ਪੁੱਤਰਾ, ਤੈਨੂੰ ਪਤਾ ਹੀ ਆ ਸ਼ਿੰਦੇ ਬਾਰੇ, ਮੈਂ ਉਹਦੇ ਬਾਰੇ ਹੀ ਗੱਲ ਕਰਨੀ ਸੀ। ਤੇਰੇ ਬਚਪਨ ਦਾ ਦੋਸਤ ਆ।
ਹਾਂਜੀ ਅੰਕਲ ਜੀ, ਉਹ ਸਾਡੇ ਪੁਰਾਣੇ ਘਰ ਵਿੱਚ ਹੀ ਰਹਿ ਰਿਹਾ ਜੀ। ਉਸ ਦਿਨ ਉਹਦਾ ਫੋਨ ਆਇਆ ਸੀ ਕਿ ਮੈਨੂੰ ਰਹਿਣ ਲਈ ਕੋਈ ਜਗ੍ਹਾ ਚਾਹੀਦੀ ਹੈ।
ਤੂੰ ਉਹਨੂੰ ਸਮਝਾਉਣਾ ਸੀ ਕੁਝ ਪੁੱਤਰਾ। ਦੋ ਮਹੀਨੇ ਹੋ ਗਏ ਉਹਨੂੰ ਘਰੋਂ ਗਏ ਨੂੰ। ਉਹਨੇ ਵਾਪਸ ਤਾਂ ਕੀ ਆਉਣਾ ਸੀ, ਉਹਨੇ ਤਾਂ ਘਰੋਂ ਜਾ ਕੇ ਮੁੜ ਕੇ ਕਦੇ ਫੋਨ ਵੀ ਨਹੀਂ ਕੀਤਾ।
ਹਾਂਜੀ ਅੰਕਲ ਜੀ, ਮੈਂ ਤਾਂ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਸਨੇ ਮੇਰੀ ਗੱਲ ਹੀ ਕੋਈ ਨਹੀਂ ਮੰਨੀ।
ਹਨੀ, ਤੂੰ ਉਹਨੂੰ ਸਮਝਾ ਕੇ ਵੇਖ। ਉਹਨੂੰ ਕਹੀਂ ਤੇਰੀ ਮਾਂ ਦੀ ਸਿਹਤ ਵੀ ਹੁਣ ਜ਼ਿਆਦਾ ਖਰਾਬ ਰਹਿੰਦੀ ਆ ਪਹਿਲਾਂ ਨਾਲੋਂ। ਸਾਡਾ ਉਹਦੇ ਬਿਨਾਂ ਦਿਲ ਨਹੀਂ ਲੱਗਦਾ, ਘਰ ਵੀ ਸੁੰਨਾ ਸੁੰਨਾ ਲੱਗਦਾ।
ਬਾਈ ਜੀ, ਚਾਹ ਲਓ।
ਘਰ ਦੇ ਸਾਰੇ ਕੰਮ ਮੈਂ ਤੇ ਲਾਲੀ ਦੋਨੇ ਜਾਣੇ ਰਲ ਕੇ ਕਰ ਲੈਂਦੇ ਆ। ਲਾਲੀ ਹੁਣ ਸਿਆਣਾ ਹੋ ਗਿਆ, ਉਹਨੂੰ ਕਹੀਂ ਉਹਨਾਂ ਨੂੰ ਨਹੀਂ ਤੰਗ ਕਰਦਾ ਲਾਲੀ।
ਬਾਪੂ, ਜਿਸ ਇਨਸਾਨ ਨੇ ਘਰੋਂ ਜਾ ਕੇ ਪਿਛਾਂਹ ਮੁੜ ਕੇ ਨਹੀਂ ਵੇਖਿਆ, ਉਹਨੂੰ ਸਮਝਾਉਣ ਦਾ ਕੀ ਫਾਇਦਾ?
ਨਹੀਂ ਲਾਲੀ, ਆਪਾਂ ਨੂੰ ਆਸ ਰੱਖਣੀ ਚਾਹੀਦੀ ਆ। ਮੈਂ ਵੀ ਪੂਰੀ ਕੋਸ਼ਿਸ਼ ਕਰਾਂਗਾ ਉਸ ਨੂੰ ਸਮਝਾਉਣ ਦੀ, ਨਾਲੇ ਹੈਗਾ ਤਾਂ ਤੇਰਾ ਵੱਡਾ ਭਰਾ ਹੀ ਨਾ।
ਚੰਗਾ ਭਾਜੀ, ਤੁਸੀਂ ਦੇਖ ਲਓ ਕੋਸ਼ਿਸ਼ ਕਰਕੇ ਜੇ ਤੁਹਾਡੀ ਮੰਨਦਾ ਤਾਂ, ਪਰ ਮੈਨੂੰ ਉਹਦੇ ਤੋਂ ਕੋਈ ਆਸ ਨਹੀਂ। ਜਿਹੜਾ ਬੰਦਾ ਆਪਣੀ ਬਿਮਾਰ ਮਾਂ ਦੀ ਖਬਰ ਲੈਣ ਨਹੀਂ ਆ ਸਕਿਆ, ਉਹਦੇ ਤੋਂ ਕੀ ਆਸ ਕਰਨੀ?
ਲਾਲੀ, ਸ਼ਿੰਦਾ ਜ਼ਰੂਰ ਵਾਪਸ ਆਵੇਗਾ, ਜ਼ਰੂਰ ਆਵੇਗਾ। ਇੰਨਾ ਵੀ ਨਿਰਦਈ ਨਹੀਂ ਮੇਰਾ ਪੁੱਤ।
ਠੀਕ ਆ ਬਾਪੂ, ਲਾਈ ਰੱਖ ਉਮੀਦਾਂ।
ਕੋਈ ਨਾ ਅੰਕਲ ਜੀ, ਤੁਸੀਂ ਫਿਕਰ ਨਾ ਕਰੋ। ਮੈਂ ਕੱਲ੍ਹ ਹੀ ਉਹਦੇ ਕੋਲ ਜਾ ਕੇ ਸਾਰੀ ਗੱਲਬਾਤ ਕਰਦਾ ਤੇ ਉਹਨੂੰ ਸਮਝਾਉਣਾ ਕਿ ਘਰ ਦੇ ਮਸਲੇ ਗੱਲ ਕਰਨ ਨਾਲ ਹੀ ਹੱਲ ਹੁੰਦੇ ਨੇ। ਮੈਂ ਚੱਲਦਾ ਜੀ, ਸਤਿ ਸ਼੍ਰੀ ਅਕਾਲ।
ਚੰਗਾ ਪੁੱਤ, ਤੇਰਾ ਇਹ ਅਹਿਸਾਨ ਮੈਂ ਸਾਰੀ ਉਮਰ ਨਹੀਂ ਭੁੱਲਾਂਗਾ।
ਕੋਈ ਗੱਲ ਨਹੀਂ ਅੰਕਲ ਜੀ। ਚੰਗਾ ਲਾਲੀ, ਓਕੇ।
ਠੀਕ ਹੈ ਭਾਜੀ।
ਹੋਰ ਕਿੱਦਾਂ ਸ਼ਿੰਦੇ, ਠੀਕ ਠਾਕ?
ਹੋਰ ਠੀਕ ਠਾਕ? ਬੈਠ। ਹੋਰ ਹਨੀ, ਕੀ ਹਾਲ ਚਾਲ?
ਬਸ ਵਧੀਆ ਸ਼ਿੰਦੇ, ਤੂੰ ਸੁਣਾ ਕਿੱਦਾਂ?
ਕਿੱਧਰ ਰਹਿਣਾ ਯਾਰ, ਗੇੜਾ ਹੀ ਨਹੀਂ ਮਾਰਿਆ।
ਬਸ ਯਾਰ ਟਾਈਮ ਹੀ ਨਹੀਂ ਲੱਗਦਾ। ਨਾਲੇ ਕੱਲ ਗਿਆ ਸੀ ਮੈਂ ਅੰਕਲ ਉਹਨਾਂ ਨੂੰ ਮਿਲ ਕੇ ਆਇਆ।
ਮੈਂ ਇਸ ਬਾਰੇ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਹਨੀ।
ਦੇਖ ਸ਼ਿੰਦੇ, ਤੇਰੇ ਚਾਹਣ ਜਾਂ ਨਾ ਚਾਹਣ ਨਾਲ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਨਾਲੇ ਜਿਨ੍ਹਾਂ ਨੇ ਤੈਨੂੰ ਇਸ ਮੁਕਾਮ ਤੱਕ ਪਹੁੰਚਾਇਆ, ਤੂੰ ਉਹਨਾਂ ਨੂੰ ਭੁੱਲੀ ਬੈਠਾ।
ਹਨੀ, ਉਸ ਘਰ ਦੇ ਵਿੱਚ ਜੱਸੀ ਨਾਲ ਫਰਕ ਕੀਤਾ ਜਾ ਰਿਹਾ ਸੀ ਜੋ ਮੈਂ ਸਹਿ ਨਹੀਂ ਸਕਦਾ।
ਪਰ ਸ਼ਿੰਦੇ, ਤੇਰੀ ਮਾਂ ਦਾ ਕੀ ਕਸੂਰ ਹੈ ਯਾਰ, ਜਿਹੜੀ ਮੰਜੇ ਤੇ ਬਿਮਾਰ ਪਈ ਹੈ? ਤੂੰ ਤਾਂ ਉਹਦੀ ਖਬਰ ਲੈਣ ਵੀ ਨਹੀਂ ਗਿਆ।
ਮਾਂ ਵੀ ਤਾਂ ਬਰਾਬਰ ਦੀ ਗੁਨੇਗਾਰ ਆ।
ਮਤਲਬ ਤੈਨੂੰ ਹੁਣ ਸਿਰਫ ਜੱਸੀ ਦਿਸਦੀ ਹੈ। ਤੇਰੀ ਮਾਂ, ਤੇਰਾ ਪਿਓ, ਤੇਰਾ ਛੋਟਾ ਭਰਾ, ਉਹ ਜੱਸੀ ਅੱਗੇ ਸਾਰੇ ਬੇਗਾਨੇ ਹੋ ਗਏ।
ਦੇਖ ਹਨੀ, ਮੈਂ ਇੰਨਾ ਨਹੀਂ ਸੋਚਦਾ ਯਾਰ, ਗਲਤੀ ਲਾਲੀ ਦੀ ਤੇ ਸਮਝਾਇਆ ਮੈਨੂੰ ਜਾਂਦਾ ਤੇ ਉੱਤੋਂ ਜੱਸੀ ਨੂੰ ਵੀ ਮਾੜਾ ਬਣਾਇਆ ਜਾਂਦਾ। ਲਾਲੀ ਨੂੰ ਇੱਕ ਸ਼ਬਦ ਨਹੀਂ ਕਿਹਾ ਇਹਨਾਂ ਨੇ।
ਸ਼ਿੰਦੇ ਵੀਰ, ਕਿਸ ਦੀ ਗਲਤੀ ਹੈ ਤੇ ਕਿਸ ਦੀ ਨਹੀਂ, ਉਸ ਬਾਰੇ ਮੈਨੂੰ ਕੁਝ ਨਹੀਂ ਪਤਾ। ਮਾਂ-ਬਾਪ ਦਾ ਸਹਾਰਾ ਬਣੀਦਾ ਬੁਢਾਪੇ ਵੇਲੇ, ਉਹਨਾਂ ਨੂੰ ਕਦੇ ਇਕੱਲੇ ਨਹੀਂ ਛੱਡੀਦਾ। ਬਾਕੀ ਮਰਜ਼ੀ ਹੈ ਵੀ ਤੁਹਾਡੀ, ਜਿੱਦਾਂ ਚੰਗਾ ਲੱਗਦਾ ਉਦਾਂ ਕਰੋ।
ਮੈਨੂੰ ਮੇਰੀ ਲਾਈਫ 'ਚ ਇਹ ਖੁਸ਼ੀ ਬੜੀ ਮੁਸ਼ਕਿਲ ਨਾਲ ਮਿਲੀ ਹੈ। Thank you ਮੈਨੂੰ ਇਹ ਖੁਸ਼ੀ ਦੇਣ ਲਈ।
ਜੱਸੀ, ਜੇ ਮੈਂ ਤੇਰੀ ਇੱਕ ਰੀਝ ਨਾ ਪੂਰੀ ਕਰ ਸਕਿਆ ਤਾਂ ਫਿਰ ਮੇਰਾ ਹੋਣਾ ਜਾਂ ਨਾ ਹੋਣਾ ਤਾਂ ਇੱਕ ਬਰਾਬਰ। ਉਹ ਨਾਲੇ ਅੱਜ ਹਨੀ ਆਇਆ ਸੀ ਦੁਕਾਨ ਤੇ।
ਕਿਉਂ?
ਕੁਛ ਨਹੀਂ, ਉਹ ਪਿੰਡ ਗਿਆ ਸੀਗਾ ਬੇਬੇ ਬਾਪੂ ਕੋਲ
ਹੂੰ।
ਤੇ ਮੈਨੂੰ ਸਮਝਾਉਂਦਾ ਸੀਗਾ।
ਕੀ ਕਹਿੰਦਾ ਫਿਰ?
ਕੁਛ ਨਹੀਂ, ਸਮਝਾਉਂਦਾ ਸੀ ਮੈਨੂੰ ਕਿ ਪਿੰਡ ਵਾਪਸ ਆ ਜਾ।
ਫਿਰ ਤੁਸੀਂ ਕੀ ਕਿਹਾ ਉਹਨੂੰ?
ਮੈਂ ਕੀ ਕਹਿਣਾ ਸੀ ਜੱਸੀ, ਜਿਸ ਘਰ ਦੇ ਵਿੱਚ ਤੇਰੇ ਨਾਲ ਵਿਤਕਰਾ ਹੋਇਆ ਹੋਵੇ ਤੇ ਮੈਂ ਉੱਥੇ ਵਾਪਸ ਚਲਾ ਜਾਵਾਂ, ਇਹ ਕਿਵੇਂ ਹੋ ਸਕਦਾ?
ਨਹੀਂ, ਜੇ ਤੁਹਾਡਾ ਮਨ ਹੈਗਾ ਜਾਣ ਦਾ, ਬੇਬੇ ਬਾਪੂ ਨੂੰ ਮਿਲਣ ਦਾ, ਤਾਂ ਤੁਸੀਂ ਜਾ ਸਕਦੇ ਹੋ, ਪਰ ਮੈਂ ਉਸ ਘਰ 'ਚ ਨਹੀਂ ਜਾਵਾਂਗੀ।
ਜੱਸੀ, ਮੇਰੀ ਜ਼ਿੰਦਗੀ ਸਿਰਫ ਤੇਰੇ ਨਾਲ ਹੈ ਤੇ ਤੇਰੇ ਤੋਂ ਬਿਨਾਂ ਮੈਂ ਪਿੰਡ ਵਾਪਸ ਚਲਾ ਜਾਵਾਂ, ਇਹ ਤੂੰ ਸੋਚ ਵੀ ਕਿੱਦਾਂ ਲਿਆ?
ਫਿਰ ਵੀ।
ਇਹ ਨਹੀਂ ਹੋ ਸਕਦਾ ਜੱਸੀ। ਮੇਰੀ ਜ਼ਿੰਦਗੀ ਹੁਣ ਸਿਰਫ ਤੂੰ ਹੈ, ਸਿਰਫ ਤੇ ਸਿਰਫ ਤੂੰ। ਹੁਣ ਸੋ ਜਾ, ਆਪਾਂ ਸਵੇਰੇ ਜਲਦੀ ਵੀ ਉੱਠਣਾ, ਠੀਕ ਹੈ? Okay, good night.
ਹੌਲੀ ਹੌਲੀ ਸਮਾਂ ਬੀਤਦਾ ਗਿਆ। ਸ਼ਿੰਦੇ ਦੀ ਦੁਨੀਆ ਜੱਸੀ ਤੋਂ ਸ਼ੁਰੂ ਹੋ ਕੇ ਦੁਕਾਨ ਤੇ ਦੁਕਾਨ ਤੋਂ ਫਿਰ ਜੱਸੀ ਤੱਕ ਸੀਮਤ ਹੋ ਗਈ ਸੀ। ਉਧਰ ਲਾਲੀ ਘਰ ਦੇ ਸਾਰੇ ਕੰਮ ਕਰਦਾ, ਬਾਪੂ ਖੇਤਾਂ ਵਿੱਚ ਰੁੱਝਿਆ ਰਹਿੰਦਾ। ਸਮਾਂ ਆਪਣੀ ਚਾਲੇ ਚੱਲਦਾ ਗਿਆ। ਸ਼ਿੰਦੇ ਤੇ ਜੱਸੀ ਕੋਲ ਹੁਣ ਇੱਕ ਪਿਆਰੀ ਜਿਹੀ ਧੀ ਵੀ ਆ। ਬੇਬੇ ਪੁੱਤ ਦੇ ਜਾਣ ਦਾ ਝਿਉਰਾ ਖਾਂਦੀ ਮੰਜੇ ਤੇ ਪੈ ਗਈ ਸੀ। ਮੁੜ ਕਦੇ ਉੱਠ ਕੇ ਕੰਮ ਕਰਨ ਜੋਗੀ ਵੀ ਨਾ ਰਹੀ।
ਲਾਲੀ, ਲਾਲੀ ਪੁੱਤ।
ਆਇਆ ਬੇਬੇ।
ਆ ਲਾਲੀ ਪੁੱਤ, ਸ਼ਿੰਦੇ ਨੂੰ ਫੋਨ ਤਾਂ ਲਾਈ।
ਹਲੇ ਬੇਬੇ।
ਹਾਂਜੀ ਬੇਬੇ, ਸਤਿ ਸ਼੍ਰੀ ਅਕਾਲ।
ਹੈਲੋ, ਹਾਂ ਪੁੱਤ, ਕਿੱਦਾਂ? ਜੱਸੀ ਠੀਕ ਆ?
ਹਾਂਜੀ ਠੀਕ ਆ ਬੇਬੇ।
ਹੋਰ ਪੁੱਤ, ਕੰਮ ਕਾਰ ਕਿੱਦਾਂ, ਠੀਕ ਆ? ਪੁੱਤ, ਮੇਰੀ ਪੋਤੀ ਕਿੱਦਾਂ?
ਬਸ ਬੇਬੇ, ਕੰਮ ਥੋੜਾ ਇਦਾਂ ਹੀ ਆ ਹਾਲੇ। ਕੰਮ ਤੁਹਾਨੂੰ ਦੱਸਿਆ ਹਾਲੇ ਬੇਬੇ, ਕੰਮ ਸੈੱਟ ਨਹੀਂ ਹੈਗਾ।
ਪੁੱਤ, ਪਿੰਡ ਗੇੜਾ ਮਾਰ ਲਾ ਛੇਤੀ ਛੇਤੀ ਹੁਣ।
ਹਾਂਜੀ ਆਉਂਗਾ।
ਮੇਰਾ ਕੀ ਪਤਾ ਮੈਂ ਕਦੋਂ ਤੁਰ ਵਸਣਾ। ਪੁੱਤ, ਇੱਕ ਵਾਰ ਮੈਨੂੰ ਮੇਰੀ ਪੋਤੀ ਨਾਲ ਮਿਲਾ ਦੇ, ਮੈਂ ਤਾਂ ਫੋਟੋਆਂ 'ਚ ਹੀ ਦੇਖੀ ਆ ਪੁੱਤ।
ਜ਼ਰੂਰ ਜ਼ਰੂਰ।
ਪੁੱਤ, ਛੇਤੀ ਗੇੜਾ ਮਾਰ ਲਈ ਪਿੰਡ। ਮੇਰਾ ਕੀ ਪਤਾ ਹੁਣ, ਮੇਰੀ ਸਿਹਤ ਜ਼ਿਆਦਾ ਖਰਾਬ ਰਹਿੰਦੀ ਆ ਹੁਣ।
ਬੇਬੇ ਇਦਾਂ ਨਾ ਬੋਲ, ਮੈਂ ਆਉਂਗਾ ਪਿੰਡ, ਜ਼ਰੂਰ ਆਉਂਗਾ, ਤੇਰੀ ਪੋਤੀ ਨੂੰ ਵੀ ਨਾਲ ਲੈ ਕੇ ਆਉਂਗਾ।
ਠੀਕ ਆ ਪੁੱਤ, ਆਪਣਾ ਧਿਆਨ ਰੱਖਿਓ, ਨਾਲੇ ਜੱਸੀ ਦਾ ਤੇ ਨਾਲੇ ਮੇਰੀ ਪੋਤੀ ਦਾ ਵੀ ਖਿਆਲ ਰੱਖੀ।
ਚੰਗਾ ਬੇਬੇ। ਠੀਕ ਆ ਬੇਬੇ।
ਠੀਕ ਆ ਪੁੱਤ, ਜੀਂਦੇ ਰਹੋ, ਰਾਜੀ ਰਹੋ।
ਠੀਕ ਹੈ ਬੇਬੇ, ਤੁਸੀਂ ਆਪਣਾ ਖਿਆਲ ਰੱਖਿਓ।
ਆਹ ਲੈ ਪੁੱਤ, ਕੱਟ ਦੇ।
ਪਹਿਲਾਂ ਹੀ ਕੱਟ ਦਿੱਤਾ ਬੇਬੇ। ਬੇਬੇ, ਜਿਹਨੂੰ ਤੂੰ ਉਡੀਕਦੀ ਆ ਨਾ, ਉਹਨੇ ਹੁਣ ਨਹੀਂ ਆਉਣਾ।
ਪੁੱਤ, ਏਦਾਂ ਨਾ ਕਹਿ, ਉਹ ਮੇਰੀ ਅਰਥੀ ਨੂੰ ਮੋਢਾ ਦੇਣ ਜ਼ਰੂਰ ਆਊਗਾ।
ਉਹ ਬੇਬੇ, ਐਵੇਂ ਨਾ ਟੈਨਸ਼ਨ ਲਿਆ ਕਰ, ਕੁਛ ਨਹੀਂ ਹੁੰਦਾ ਤੈਨੂੰ, ਮੈਂ ਹੈਗਾ ਨਾ। ਚੱਲ ਬੇਬੇ, ਤੂੰ ਆਰਾਮ ਕਰ, ਮੈਂ ਜਰਾ ਖੇਤਾਂ 'ਚ ਗੇੜਾ ਮਾਰਿਆ ਮਾ, ਬਾਪੂ ਕੱਲਾ ਉੱਥੇ।
ਜਾਇਆ ਪੁੱਤ। ਲਾਲੀ, ਤੂੰ ਸੁਧਰ ਤਾਂ ਗਿਆ, ਪਰ ਉਦੋਂ ਸੁਧਰਿਆ ਜਦੋਂ ਸਾਰਾ ਸਾਡਾ ਘਰ ਉੱਜੜ ਗਿਆ।
ਮੰਮੀ ਜੀ, ਅੱਜ ਕੱਲ੍ਹ ਇਹਨਾਂ ਦਾ ਮਨ ਡਾਵਾਂਡੋਲ ਹੋ ਰਿਹਾ, ਪਰ ਕਹਿ ਕੁਝ ਨਹੀਂ ਰਹੇ।
ਤੂੰ ਇਹਨੂੰ ਆਪਣੀਆਂ ਗੱਲਾਂ ਵਿੱਚ ਉਲਝਾ ਕੇ ਰੱਖ ਜੱਸੀ, ਨਹੀਂ ਤਾਂ ਮੁੜ ਉਸੇ ਨਰਕ ਵਿੱਚ ਜਾਣਾ ਪੈ ਸਕਦਾ।
ਮੰਮੀ ਜੀ, ਹਾਰ ਤਾਂ ਮੈਂ ਨਹੀਂ ਮੰਨਦੀ, ਪਰ ਪਹਿਲਾਂ ਤਾਂ ਸਾਰਾ ਕੁਝ ਸਹੀ ਚੱਲ ਰਿਹਾ ਸੀ, ਪਰ ਹੁਣ ਬੇਬੇ ਨਾਲ ਕਦੀ-ਕਦੀ ਫੋਨ ਤੇ ਗੱਲ ਕਰ ਲੈਂਦੇ, ਇਸੇ ਲਈ ਥੋੜਾ ਡਰ ਲੱਗਦਾ।
ਤੇਰਾ ਡਰਨਾ ਜਾਇਜ਼ ਆ ਜੱਸੀ, ਇਸੇ ਲਈ ਕਹਿ ਰਹੀ ਹਾਂ, ਕੋਸ਼ਿਸ਼ ਕਰਿਆ ਕਰ ਇਹਦਾ ਉਹਨਾਂ ਨਾਲ ਕੋਈ ਰਾਬਤਾ ਨਾ ਹੋਵੇ। ਬਾਕੀ ਤੂੰ ਆਪ ਸਿਆਣੀ ਆ।
ਮੰਮੀ ਜੀ, ਕੋਸ਼ਿਸ਼ ਤਾਂ ਮੇਰੀ ਵੀ ਹਮੇਸ਼ਾ ਇਹੀ ਰਹੀ ਆ, ਬਾਕੀ ਸਮਾਂ ਦੱਸੇਗਾ। ਪਰ ਸ਼ਹਿਰ ਦੀ ਖੁਸ਼ਹਾਲ ਜ਼ਿੰਦਗੀ ਛੱਡ ਕੇ ਨਾ ਪਿੰਡ ਜਾ ਕੇ ਰਹਿਣ ਦਾ ਮੇਰਾ ਬਿਲਕੁਲ ਮਨ ਨਹੀਂ ਹੈ ਹੁਣ।
ਮੈਂ ਹਮੇਸ਼ਾ ਤੇਰੇ ਨਾਲ ਆਂ ਧੀਏ, ਜਦ ਵੀ ਲੋੜ ਪਈ ਦੱਸ ਦੇਈਂ ਮੈਨੂੰ, ਮੈਂ ਆ ਜਾਵਾਂਗੀ।
ਚੰਗਾ ਮੰਮੀ, ਮੈਂ ਨਾ ਗੁੜੀਆ ਲਈ ਦੁੱਧ ਗਰਮ ਕਰਨ ਆਈ ਸੀ, ਮੈਂ ਬਾਕੀ ਤੁਹਾਡੇ ਨਾਲ ਸਵੇਰੇ ਗੱਲ ਕਰਾਂਗੀ। ਠੀਕ ਹੈ ਅੰਮਾ, ਬਾਏ।
ਹਾਂ, ਦੁੱਧੂ ਆ ਰਿਹਾ, ਮੰਮਾ ਲੈ ਕੇ ਆ ਰਿਹਾ ਤੂੰ। ਉਹ ਦੇ ਉਹ ਦੇ ਟੈਡੂ, ਉਹ ਟੈਡੂ ਕਿੱਥੇ ਆ? ਮਾਮਾ ਆ ਗਏ, ਉਹ ਦੇ ਆ ਗਏ, ਆ ਦੇ ਆ ਗਏ। ਉਹ ਦੁੱਧੂ ਆ ਗਿਆ ਜੀ, ਦੁੱਧੂ ਆ ਗਿਆ, ਓਏ ਦੁੱਧੂ ਆ ਗਿਆ ਜੀ, ਦੁੱਧੂ ਆ ਗਿਆ, ਦੁੱਧੂ ਦੁੱਧੂ ਪੀ ਲੋ, ਪੀ ਲੋ ਦੁੱਧੂ, ਪੀ ਲੋ ਦੁੱਧੂ। हाँ, मामा कहाँ है?
ਮਨ ਨਹੀਂ।
दिल नहीं करता ले पी। हाँ, क्या हुआ? आ जा। ओए ओए, ओ दे ਜੱਸੀ,
ਹਾਂਜੀ।
ਬੇਬੇ ਦਾ ਫੋਨ ਆਇਆ ਸੀ ਪਿੰਡ ਤੋਂ।
ਕੀ ਕਹਿੰਦੇ ਬੇਬੇ, ਕਿਵੇਂ ਆ ਉਹ, ਠੀਕ ਨੇ?
ਸਿਹਤ ਠੀਕ ਨਹੀਂ ਰਹਿੰਦੀ, ਬਿਮਾਰ ਜ਼ਿਆਦਾ ਹੋ ਜਾਂਦੀ। ਆਪਣੀ ਪੋਤੀ ਨੂੰ ਦੇਖਣ ਲਈ ਤਰਸਦੇ ਸੀ।
ਤੇ ਤੁਸੀਂ ਕੀ ਕਿਹਾ?
ਮੈਂ ਕੀ ਕਹਿਣਾ ਸੀ ਜੱਸੀ, ਮੈਂ ਤਾਂ ਇਹੀ ਕਿਹਾ ਬੇਬੇ ਹਲੇ ਕੰਮ ਠੀਕ ਨਹੀਂ, ਜਦੋਂ ਕੰਮ ਕਾਰ ਸੈੱਟ ਹੋ ਗਿਆ ਪਿੰਡ ਜ਼ਰੂਰ ਗੇੜਾ ਮਾਰਾਂਗੇ।
ਦੇਖਦੇ ਆ, ਬਾਕੀ ਜੇ ਤੁਹਾਡਾ ਮਨ ਹੈ ਬੇਬੇ ਨੂੰ ਮਿਲਣੇ ਦਾ ਤਾਂ ਤੁਸੀਂ ਜਾ ਸਕਦੇ ਹੋ, ਪਰ ਮੈਂ ਤੇ ਮੇਰੀ ਬੱਚੀ ਨਹੀਂ ਜਾਊਗੀ। ਇਸ ਗੱਲ ਦਾ ਖਿਆਲ ਰੱਖਿਓ।
ਜੱਸੀ, ਮੈਂ ਤੇਰੇ ਤੋਂ ਬਿਨਾਂ ਕਿਤੇ ਜਾ ਸਕਦਾ? ਤੂੰ ਤਾਂ ਐਵੇਂ ਇੰਨੀ ਗੱਲ ਦਾ ਗੁੱਸਾ ਕਰੀ ਜਾਂਦੀ।
ਲਾਲੀ ਦੇ ਬਾਪੂ, ਲਾਲੀ ਦੇ ਬਾਪੂ, ਲਾਲੀ ਵੇ ਪੁੱਤ ਲਾਲੀ ਕਿੱਧਰ ਚਲੇ ਗਏ?
ਕਿੱਧਰ ਚਲੇ ਗਏ ਸਾਰੇ ਜਣੇ? ਆ ਲਾਲੀ ਦੇ ਬਾਪੂ ਆਈ, ਲਾਲੀ ਦੇ ਬਾਪੂ, ਲਾਲੀ ਵੇ ਪੁੱਤ ਲਾਲੀ, ਕਿੱਧਰ ਚਲੇ ਗਏ ਸਾਰੇ? ਵੇ ਆਈ।
ਹਰਨਾਮ ਕੌਰੇ, ਕੀ ਹੋਇਆ ਤੈਨੂੰ?
ਪਤਾ ਨਹੀਂ ਮੇਰੇ ਦਿਲ ਨੂੰ ਅੱਜ ਕੀ ਹੋਈ ਜਾਂਦਾ। ਪਾਣੀ ਪਾਣੀ ਪਿਲਾ ਦੇ ਮੈਨੂੰ।
ਲੈ ਲੈ ਪਾਣੀ ਪੀ।
ਹੂੰ, ਹੂੰ, ਹੂੰ। ਹੂੰ, ਹੂੰ।
ਕੀ ਹੋਇਆ?
ਪਤਾ ਨਹੀਂ ਕੀ ਹੋਈ ਜਾਂਦਾ।
ਮੈਂ ਲਾਲੀ ਨੂੰ ਕਹਿੰਦਾ ਤੈਨੂੰ ਸ਼ਹਿਰ ਲੈ ਕੇ ਜਾਂਦੇ ਆ, ਫਿਕਰ ਨਾ ਕਰ।
ਨਾ, ਸ਼ਿੰਦੇ ਨੂੰ ਵੀ ਫੋਨ ਕਰ ਦੇ।
ਕੋਈ ਨੀ ਕੋਈ ਨੀ, ਕਰ ਦਿੰਦਾ ਸ਼ਿੰਦੇ ਨੂੰ ਵੀ ਫੋਨ।
ਹਾਏ।
ਹਾਂ ਲਾਲੀ, ਹਾਂ ਲਾਲੀ, ਹਾਂ ਲਾਲੀ, ਜਲਦੀ ਆ ਪੁੱਤ। ਹਾਂ ਦੇਖ ਤੇਰੀ ਬੇਬੇ ਨੂੰ ਕੀ ਹੋ ਗਿਆ, ਜਲਦੀ ਆ ਪੁੱਤ ਤੇਰਾ।
ਆ ਦੇਖ ਤੇਰੀ ਬੇਬੇ ਨੂੰ ਕੀ ਹੋਈ ਜਾਂਦਾ। ਕੀ ਆ ਬਾਪੂ? ਆ ਦੇਖ ਤੇਰੀ ਬੇਬੇ ਨੂੰ। ਬੇਬੇ, ਬੇਬੇ, ਬਾਪੂ, ਬੇਬੇ, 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 ਕੁਛ ਨਹੀਂ ਹੁੰਦਾ ਬੇਬੇ ਤੈਨੂੰ, ਮੈਂ ਹੈਗਾ ਬਾਪੂ।
ਲਾਲੀ, ਤੂੰ ਏਦਾਂ ਕਰ, ਤੂੰ ਅੱਡੇ ਤੋਂ ਗੱਡੀ ਲੈ ਕੇ ਆ ਤੇ ਜਾਂਦਾ ਹੋਇਆ ਵੱਡੇ ਨੂੰ ਫੋਨ ਕਰ ਦੇ, ਆਪਾਂ ਤੇਰੀ ਬੇਬੇ ਨੂੰ ਸ਼ਹਿਰ ਲੈ ਕੇ ਜਾਂਦੇ ਵੱਡੇ ਹਸਪੀਟਲ।
ਬੇਬੇ ਤੂੰ ਫਿਕਰ ਨਾ ਕਰ, ਮੈਂ ਹੁਣੇ ਆਇਆ।
ਜਾ ਜਾ ਤੂੰ ਫੋਨ ਕਰ, ਫਿਕਰ ਨਾ ਕਰ।
ਹੈਲੋ।
ਹੈਲੋ, ਹੈਲੋ ਭਾਬੀ, ਮੈਂ ਲਾਲੀ।
ਛੋਟਾ ਬਚਪਨ ਵੱਡੇ ਹਾਸੇ, ਖੁਸ਼ੀਆਂ ਦੇ ਨਾਲ ਭਰਦਾ ਕਾਸੇ। ਨਾਲ ਦੇ ਜਾਏ ਨਾਲ ਜੇ ਹੋਵਣ, ਦੁਨੀਆ ਦੇ ਸਭ ਦੁੱਖ ਇੱਕ ਪਾਸੇ। ਬੇਬੇ ਬਾਪੂ ਤੋਂ ਜਾਵਾਂ ਸਦਕੇ, ਲੱਗਦੇ ਨੇ ਮੈਨੂੰ ਰੱਬ ਤੋਂ ਵੱਧ ਕੇ। ਮੰਗਿਆ ਜਿਹਨੂੰ ਰੱਬ ਤੋਂ ਮੈਂ ਲੜ ਲੜ, ਮੇਰਾ ਸੁਪਨਿਆਂ ਦਾ ਘਰ, ਸੁਪਨਿਆਂ ਦਾ ਘਰ, ਸੁਪਨਿਆਂ ਦਾ ਘਰ, ਮੇਰਾ ਸੁਪਨਿਆਂ ਦਾ ਘਰ, ਸੁਪਨਿਆਂ ਦਾ ਘਰ। ਮੇਰਾ ਸੁਪਨਿਆਂ ਦਾ ਘਰ, ਮੇਰਾ ਸੁਪਨਿਆਂ ਦਾ ਘਰ, ਮੇਰਾ ਸੁਪਨਿਆਂ ਦਾ ਘਰ।